ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਆ ਅੱਜ ਸ਼ਰਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ ਪਹਿਲਾਂ ਉਸ ਤੋਂ ਬਾਅਦ ਸਾਰੇ ਜ਼ਿਲ੍ਹਾ ਜਥੇਦਾਰ ਸੇਬੰਦ ਦੀ ਵਕਵਕ ਪਾਰਟੀ ਦੇ ਜਿੰਨੇ ਵਿੰਗ ਹੈ ਉਹਨਾਂ ਦੇ ਪ੍ਰਧਾਨ ਸੇਬੰਦ ਦੀ ਸਾਰੇ ਹਲਕਾ ਇੰਚਾਰਜ ਸੇਬੰਦ ਦੀ ਸਾਰਿਆਂ ਦੀਆਂ ਸਾਧੀਆਂ ਮਿੱਟੀਆਂ ਜਿਹੜੀਆਂ ਉਹ ਹੋਈਆਂ ਇੱਕ ਤਰ੍ਹਾਂ ਸ਼ਰੋਮਣੀ ਅਕਾਲੀ ਦਲ ਵੱਲੋਂ 12 ਜਨਵਰੀ ਨੂੰ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਤੇ ਮਾਈ ਭਾਗੋ ਜੀ ਦੇ ਨਾਂ ਦੇ ਉੱਤੇ ਇਸਤਰੀ ਕਾਨਫਰੰਸ ਜਿਹੜੀਆਂ ਉਹ ਵੱਡੇ ਪੱਧਰ ਤੇ ਉਜੋਜਿਤ ਕੀਤੀ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਸਾਰੀ ਰੂਪਰੇਖਾ ਉੱਪਰ ਨਿੱਕੀ ਗਈ ਆ ਔਰ ਸਾਰੀ ਪਾਰਟੀ ਵੀ ਜਿਹੜੀ ਆ ਉਹ ਡਿਊਟੀਆਂ ਲਗਾਈਆਂ ਗਈਆਂ ਔਰ ਇਹ ਜਿਹੜੀ ਇਸਨੀ ਕਾਨਫਰੰਸ ਆ ਇਹ ਜਿਹੜੀ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਭਾਤਾ ਭਗੋਜੀਤ ਦੇ ਨਾਮ ਦੇ ਉੱਤੇ ਉਹਨਾਂ ਦਾ ਜਿਹੜਾ ਸ਼ਾਨਾਮਤਾ ਇਤਹਾਸਕ ਰੋਲ ਆ ਉਹਨੂੰ ਸਮਰਕਤ ਕਰਕੇ ਕੀਤੀ ਜਾਦੀ ਦੂਜਾ ਹਰ ਸਾਲ ਦੀ ਤਰ੍ਹਾਂ 14 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਗੀ ਦੇ ਮੌਕੇ ਦੇ ਉੱਤੇ ਜਿਹੜਾ 40 ਮੁਕਤਿਆਂ ਦੀ ਉਸ ਪਾਵਨ ਧਰਤੀ ਤੇ ਸ਼੍ਰੀ ਮੁਕਸਰ ਸਾਹਿਬ ਤੇ ਅਕਾਲੀ ਕਾਨਫਰੰਸ ਕਰਦਾ ਹੁੰਦਾ ਇਸ ਵਾਰ ਵੀ ਜਿਹੜੀ ਹੈ ਵਿਸ਼ਾਲ ਅਕਾਲੀ ਕਾਨਫਰੰਸ ਜਿਹੜੀ ਆ ਉਹ 14 ਜਨਵਰੀ ਨੂੰ ਬਾਗੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸ਼੍ਰੀ ਮੁਕਸਰ ਸਾਹਿਬ ਚੋਏਗੀ ਉਹਦੇ ਸੰਬੰਧ ਦੇ ਵਿੱਚ ਸਾਰੀਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਇੱਕ ਅਸੀਂ ਜੋ ਪੰਜਾਬ ਦਾ ਇਸ ਵੇਲੇ ਮੌਜੂਦਾ ਮਾਹੌਲ ਹੈ ਜੋ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਜਿਸ ਤਰੀਕੇ ਇਸ ਵੇਲੇ ਪੰਜਾਬ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਲਾ ਲੈਸਨੈਸ ਹੋ ਚੁੱਕੀ ਹੈ ਕਰਪਸ਼ਨ ਸਿਖਰਾਂ ਦੇ ਉੱਤੇ ਹੈ ਵੱਡੇ ਵੱਡੇ ਸਕੈਂਡਲ ਹੋ ਰਹੇ ਆ ਔਰ ਜਿਸ ਤਰੀਕੇ ਦਿੱਲੀ ਦੀ ਸਰਕਾਰ ਨੇ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ ਉਹਨੇ ਪੰਜਾਬ ਦੇ ਸਾਰੇ ਪ੍ਰਸ਼ਾਸਨ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੋਇਆ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਆ ਡਿਵੈਲਪਮੈਂਟ ਦੇ ਵਿੱਚ ਵੱਡੀ ਖਰੋਤ ਆਈ ਆ ਪੰਜਾਬ ਸਿਰ ਵੱਡਾ ਕਰਜ਼ਾ ਚੜ ਰਿਹਾ ਇਹ ਸਾਰੇ ਜਿਹੜੇ ਪੰਜਾਬ ਤੇ ਇਸ਼ੂ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਸ਼ੁਰੂ ਕਰਨਗੇ ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੇ ਹਲਕਿਆਂ ਦੀ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਾਰੇ 117 ਹਲਕਿਆਂ ਦੇ ਵਿੱਚ ਕੋਸ਼ਿਸ਼ ਹੋਏਗੀ ਕਿ ਦੋ ਵਿਧਾਨ ਸਭਾ ਹਲਕੇ ਹਰ ਰੋਜ਼ ਕਵਰ ਕਰ ਦਿੱਤੇ ਜਾਣ ਤਾਂ ਵੱਡਾ ਕਾਫਲਾ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੇ ਲੋਕਾਂ ਨੂੰ ਜਾਗਰਿਤ ਕਰਨਗੇ ਜੋ ਇਸ ਐਸੇ ਦੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰਿਤ ਕਰਨਗੇ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਦੇ ਨਾਮ ਇਹ ਜਨਵਰੀ ਦੇ ਲਾਸਟ ਵੀਕ ਦੇ ਵਿੱਚ ਸ਼ੁਰੂ ਹੋਏਗੀ ਇੱਕ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਪੰਜਾਬ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਿਹੜਾ ਫੈਡਰਲ ਸਟਰਕਚਰ ਨੂੰ ਵੱਡਾ ਖੋਰਾ ਲੱਗ ਰਿਹਾ ਇਹਦੇ ਨਾਲ ਰੀਜਨਲ ਪਾਰਟੀਆਂ ਨੂੰ ਕਿਸ ਤਰੀਕੇ ਜਿਹੜਾ ਸੈਂਟਰ ਸਟੇਜ ਦੇ ਉੱਤੇ ਲਿਆਂਦਾ ਜਾਵੇ ਪਾਕਿਸਤਾਨ ਦੇ ਨਾਲ ਵਪਾਰ ਸ਼ੁਰੂ ਹੋਵੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਾਲ ਇੱਕ رائے ਬਣਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੈਮੀਨਾਰ ਕਰਨ ਵਾਸਤੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਇਹਨਾਂ ਮੁੱਦੇ ਨੂੰ ਲੈ ਕੇ ਤਾਰ ਵਿਦਵਾਨਾਂ ਨੂੰ ਲੈ ਕੇ ਬੁੱਧੀਜੀਵੀਆਂ ਨੂੰ ਲੈ ਕੇ ਤੇ ਸੈਮੀਨਾਰ ਜਿਹੜੇ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਰੇਗੀ ਉਹ 'ਚ ਪ੍ਰੈਸਰ ਪ੍ਰੇਮ ਸਿੰਘ ਚੰਦੂ ਮજરા ਸਾਹਿਬ ਨੂੰ ਵੀ ਕਮੇਟੀ ਦੇ ਵਿੱਚ ਪਾਇਆ ਗਿਆ ਮੇਰੀ ਵੀ ਡਿਊਟੀ ਉਸੇ ਕਮੇਟੀ ਦੇ ਵਿੱਚ ਲੱਗੀ ਆ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਸਾਡੇ ਸੀਨੀਅਰ ਸਾਥੀ ਨੇ ਉਹਨਾਂ ਦੀ ਵੀ ਡਿਊਟੀ ਹੈ ਤੇ ਹਰਜਨ ਬੈਸ ਜੀ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਮੀਡੀਆ ਦੇ ਨਾਲ ਜੁੜੇ ਹੋਏ ਆ ਪਾਰਟੀ ਦੇ ਨਾਲ ਜੁੜੇ ਹੋਏ ਆ ਬਾਦਲ ਸਾਹਿਬ ਦੇ ਬਹੁਤ ਲੰਬਾ ਸਮਾਂ ਮੀਡੀਆ ਐਡਵਾਈਜ਼ਰ ਵੀ ਰਹੇ ਆ ਉਹ ਵੀ ਇਹਦੇ ਵਿੱਚ ਸ਼ਾਮਲ ਨੇ ਸੋਸ਼ਾਇਟੀ ਚਾਰ ਪੰਜਾਂ ਤੇ ਡਿਊਟੀ ਲੱਗੀ ਆ ਕਿ ਸੈਮੀਨਾਰ ਦੇ ਨਾਲ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਉੱਥੇ ਜਿਹੜੀ ਹੈ ਵਿਦਵਾਨਾਂ ਦੀ رائے ਲੈ ਕੇ ਸਾਰਾ ਕੁਝ ਇੱਕ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਇੱਕ رائے ਜਿਹੜੀ ਹੈ ਪੰਜਾਬ ਦੇ ਵਿੱਚ ਕ੍ਰੀਏਟ ਕੀਤੀ ਜਾਵੇ ਉਦੇ ਵਾਸਤੇ ਇੱਕ ਕਮੇਟੀ ਬਣੀ ਹੈ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਸਾਹਿਬ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਉਹ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ 'ਚ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ ਕਿਉਂਕਿ ਪ੍ਰਕਾਸ਼ ਉਹਨਾਂ ਦਾ Patna ਸਾਹਿਬ ਵਿਹਾਰ ਦੇ ਵਿੱਚ ਹੋਇਆ ਸੀ ਉੱਥੇ ਤੇ ਹਮੇਸ਼ਾ ਹੀ ਹੁੰਦਾ ਇਸ ਵਾਰ ਵੀ ਹੋਏਗਾ ਚੜ੍ਹਦੀ ਕਲਾ ਦੇ ਨਾਲ ਹੋਏਗਾ ਪਰ ਪੰਜਾਬ ਦੇ ਵਿੱਚ ਵੀ ਸੰਗਤਾਂ ਦੀ ਮੰਗ ਸੀ ਕਿ ਕਿਉਂਕਿ ਗੁਰੂ ਸਾਹਿਬ ਦਾ ਬਹੁਤ ਲੰਮਾ ਸਮਾਂ ਜਿਹੜਾ ਜੀਵਨ ਹੈ ਅਨੰਦਪੁਰ ਸਾਹਿਬ ਪਿਰੋੜੀ ਸਾਹਿਬੋਂ ਬਾਕੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ guzrya ਇਸ ਕਰਕੇ ਖਾਲਸਾ ਪੰਥ ਦੀ ਸਾਜਣਾਵਾਂ ਨੇ ਅਨੰਦਪੁਰ ਸਾਹਿਬ ਤੋਂ ਕੀਤੀ ਸੀ ਇਸ ਲਈ ਸਾਰਿਆਂ ਦੀ ਮੰਗ ਸੀ ਕਿ ਇੱਕ ਵੱਡਾ ਜਿਹੜਾ ਇੱਕ ਸਮਾਗਮ ਹੈ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਦੇ ਕੇਸ ਤੋਂ ਪ੍ਰਧਾਨ ਸਾਹਿਬ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ 10 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਪੇ ਗੁਰਚੇਲਾ ਨਾਂ ਤੇ ਨਗਰ ਕੀਰਤਨ ਜਿਹੜਾ ਤਲਵੰਡੀ ਸਾਬੋ ਤੱਕ 16 ਜਨਵਰੀ ਤੱਕ ਕੱਢਿਆ ਜਾਏਗਾ ਸੋ ਉਹਨਾਂ ਦਾ ਜੋ ਭਾਵਨਾ ਸੀ ਉਹਦੇ ਮੁਤਾਬਕ ਅਸੀਂ ਆਪ ਹੀ ਫੈਸਲਾ ਕੀਤਾ ਕਿ ਸਾਰੀ ਸਾਡੀ ਪਾਰਟੀ ਤੇ ਜਿਹੜੇ ਆਗੂ ਤੇ ਵਰਕਰ ਨੇ ਸ਼ਰਧਾ ਵਨ ਸਿੱਖ ਦੀ ਤਰ੍ਹਾਂ ਕਿਉਂਕਿ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈ ਗੁਰੂ ਸਾਹਿਬ ਦਾ ਗੁਰਪੁਰਬ ਹੈ ਜਿਹੜੇ ਜਿਹੜੇ ਰਸਤਿਆਂ ਤੋਂ ਜਿਹੜਾ ਜਿਹੜਾ ਨਗਰ ਕੀਰਤਨ ਗੁਰੂ ਮਿਰਸ ਸਿੰਘ ਮਾਰਗ ਤੋਂ ਜਾਏਗਾ ਜਿਸ ਦਾ ਜਾਣਕਾਰੀ ਪ੍ਰਧਾਨ ਸ਼੍ਰੋਮਣੀ ਗੁੱਤਰੇ ਪਰੰਤ ਕਮੇਟੀ ਨੇ ਸਾਂਝੀ ਕੀਤੀ ਹੈ ਸੋ ਪੂਰੀ ਸ਼ਰਧਾ ਦੇ ਨਾਲ ਅਸੀਂ ਵੀ ਸੰਗਤ ਦੇ ਨਾਲ ਰਲ ਕੇ ਉੱਥੇ ਨਤਮਸਤਕ ਸਾਰੇ ਜਗ੍ਹਾ ਤੇ ਵਾਚੜ ਕੇ ਸੰਗਤ ਲੈ ਕੇ ਸਾਰੇ ਹੋਣ ਇਹ ਸਾਰਿਆਂ ਨੂੰ ਅਸੀਂ ਬੇਨਤੀ ਜਿਹੜੀ ਹੈ ਉਹ ਕੀਤੀ ਹੈ ਇਸੇ ਦਾ ਪ੍ਰਧਾਨ ਸਾਹਿਬ ਨੇ ਸਾਰੇ ਜਿਹੜਾ ਪ੍ਰਧਾਨ ਸਾਹਿਬਾਂ ਨੂੰ ਹਦਾਇਤ ਕੀਤੀ ਹੈ ਕਿ 15 ਦਸੰਬਰ ਤੱਕ ਪਾਰਟੀ ਦਾ ਜਿਹੜਾ ਜ਼ਿਲ੍ਹਾ ਪੱਧਰੀ ਢਾਚਾ ਉਹਨੂੰ ਮੁਕੰਮਲ ਕੀਤਾ ਜਾਵੇ 15 ਜਨਵਰੀ ਤੱਕ ਸਾਰੇ ਇਸ ਤਰ੍ਹਾਂ ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਸਰਦਾਰ ਗੁਲਜਾਰ ਸਿੰਘ ਰਾਣੀ ਕੇ ਸੀ ਵਿੰਗ ਦੇ ਪ੍ਰਧਾਨ ਸਦਾ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਇਸ ਲਈ ਕਾਦੀ ਦਲ ਦੇ ਪ੍ਰਧਾਨ ਪੀਪੀ ਜੀ ਯੂਥ ਦੇ ਪ੍ਰਧਾਨ ਇਹਨਾਂ ਸਾਰਿਆਂ ਨੂੰ ਵੀ ਜਿਹੜਾ ਹੈ ਆਪੋ ਆਪਣੀ ਜਥੇਪੰਦੀ ਜਿਹੜੀ ਆ ਉਹਦੇ ਵਾਸਤੇ ਹਲਕਾ ਵਾਈਜ਼ ਮੀਟਿੰਗ ਕਰਕੇ ਉਹਨੂੰ ਨਾਮਬੱਧ ਕਰਨ ਦਾ ਜਿਹੜਾ ਉਹ ਵੀ ਆਦੇਸ਼ ਅੱਜ ਦੀ ਇਸ ਪਾਰਟੀ ਦੇ ਵਿੱਚ ਹੋਇਆ ਇੱਕ ਜਿਹੜੇ ਪਾਰਟੀ ਦੇ ਸਾਡੇ ਪਾਰਲੀਮੈਂਟ ਦੇ ਇੰਚਾਰਜ ਕਿਉਂਕਿ ਇਲੈਕਸ਼ਨ ਪਾਰਲੀਮੈਂਟ ਦੀ ਨੇੜੇ ਆ ਰਹੀ ਹੈ ਉਹਨਾਂ ਵੀ ਸਾਰਿਆਂ ਨੂੰ ਜਿਹੜੀ ਇਹ ਹਦਾਇਤ ਹੋਈ ਆ ਕਿ ਸਰਕਲ ਪੱਧਰ ਦੇ ਉੱਤੇ ਜਾ ਕੇ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਉੱਥੇ ਕੀਤੀਆਂ ਜਾਣ ਸੋ ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਅਲਿਕਾ ਜੀਵਾ ਸਰ ਇੱਕ ਚੀਜ਼ ਵਾਰ ਵਾਰ ਕਹੀ ਜਾ ਰਹੀ ਸੀ ਕਿ ਜਿਹੜੇ ਸੀਨੀਅਰ ਲੀਡਰ ਜਿਹੜੇ ਗਏ ਸੀ ਪਾਰਟੀ ਸਾਥ ਛੱਡ ਕੇ ਉਹਨਾਂ ਨੂੰ ਸੱਦਿਆ ਜਾ ਰਿਹਾ ਇਸ ਵਾਪਸ ਯੋ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਇਹਨਾਂ ਨੂੰ ਪਾਰਟੀ ਚੋਂ ਬਹੁਤ ਮਾਤਲ ਕੀਤਾ ਗਿਆ ਸੀ ਮੈਂ ਨਹੀਂ ਗਈ ਜੇਕਰ ਉਹ ਸੱਦਣਗੇ ਮੈਂ ਆਉਂਗੀ ਵਾਪਸ ਇਹਦੇ ਉੱਤੇ ਵੀ ਵਿਚਾਰ ਕੀਤਾ ਗਿਆ ਜਿਹੜੇ ਲੋਕ ਵਾਪਸ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬੁਲਾਇਆ ਜਾਏ ਦੇਖੋ ਪ੍ਰਧਾਨ ਸਾਹਿਬ ਨੇ ਬੜੇ ਖੁੰਦੇ ਮਨ ਦੇ ਨਾਲ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਗੜਾ ਕਰਨ ਵਾਸਤੇ ਸਾਰੇ ਮਤ ਪੇਤ ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਉਹਨਾਂ ਨੇ ਵੀ ਕਹਿ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਦਸਤੀ ਹੋਈ ਹੈ ਤੇ ਉਹਦੇ ਵਾਸਤੇ ਮੈਂ ਖਿਮਾ ਚਾਹੁੰਦੀ। ਔਰ ਸਾਨੂੰ ਖੁਸ਼ੀ ਹੈ ਕਿ ਉਸ ਤੋਂ ਬਾਅਦ ਕਈ ਸੀਨੀਅਰ ਲੀਡਰ ਸਹਿਬਾਨ ਨੇ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ ਦਿੱਲੀ ਦੇ ਸਾਬਕਾ ਪ੍ਰਧਾਨ ਸਨ। ਉਹ ਪਿਛਲੇ ਦਿਨੀ ਸ਼ਾਮਲ ਹੋ ਗਏ ਤੇਸਰਾਜ ਧੁਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ। ਇਸ ਤਰ੍ਹਾਂ ਹੋਰ ਵੀ ਕੁਝ ਲੀਡਰ ਸਹਿਬਾਨ ਆ ਰਹੇ ਆ। ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ। ਕੁਝ ਢੀਂਤਾ ਸਾਹਿਬ ਨੇ ਵੀ ਕਮੇਟੀ ਬਣਾਈ ਆ ਪੋਜ਼ਿਟਿਵ ਤਰੀਕੇ ਦੇ ਨਾਲ ਆਸ ਕਰਦੇ ਹਾਂ ਕਿ ਉਹ ਵੀ ਜਿਹੜਾ ਚੇਤੂ ਸੰਪਰਦਨ ਬੀਬੀ ਜੀ ਨੂੰ ਵੀ ਬੇਨਤੀ ਕੀਤੀ ਐ ਸੋ ਆਸ ਰੱਖਦੇ ਆ ਬੜਾ ਪੋਜ਼ਿਟਿਵ ਤੇ ਉਮੰਹਾਰਾ ਜੀ ਮੈਨੂੰ ਤਾਂ ਪਾਰਟੀ ਤੋਂ ਹਟਾਇਆ ਗਿਆ ਮੈਂ ਤਾਂ ਪਾਰਟੀ ਛੱਡੀ ਨੂੰ ਪਾਰਟੀ ਵਾਪਸ ਬੁਲਾ ਲੀ ਨੀ ਕੋਈ ਨਹੀਂ ਅਸੀਂ ਕੋਸ਼ਿਸ਼ ਹੈਗੀ ਸਾਡੀ ਬੁੱਲਾ ਅਸੀਂ ਤਾਂ ਹੀ ਸਾਰਿਆਂ ਨੂੰ ਬੁੱਲੇ ਮੰਗਦੇ ਨਾਲ ਕਰਦੇ ਆ ਉਹਨਾਂ ਵੀ ਜਿਹੜੀ ਸਪੈਲ ਤੁਸੀਂ ਕਿਤਾਕ ਸਪੈਲ ਲਗਾ ਦੇ ਕਰੋਗੇ ਉਸ ਚੀਜ਼ ਦੇਖੋ ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਹੋ ਜੇਗੀ ਉਹਨਾਂ ਦਾ ਤਾਲਮੇ ਸਾਡਾ ਹੈਗਾ ओके ਬਹੁਤ ਪੁਰਾਣੀ ਪਾਰਟੀ ਦੇ ਨਾਲ ਸਾਰੇ ਲੀਡਰਾਂ ਨਾਲ ਹੀ ਭਾਵੇਂ ਬਾਹਰ ਚਲੇ ਗਏ ਸੀ ਲੇਕਿਨ ਉਹਨਾਂ ਦੇ ਜਿਹੜੇ ਆ ਜਾਤੀ ਤੋਂ ਉੱਤੇ ਸਬਕ ਸਾਰੇ ਨਾਲ ਰਚੇ ਆ। ਕਿ ਸਾਥੀ ਸੀ ਪੁਰਾਣੇ ਪਿਆਰ ਜਿਹਾ ਨਹੀਂ ਹੱਥ ਪੁਰਾਣੇ। ਕਹਿੰਦੇ 20-25 ਸਾਲ ਪਹਿਲੇ ਹੀ ਹੋ ਗਿਆ ਜਾਨੀ ਸਾਥੀ ਆ। ਦੇਖੋ ਗੱਲ ਗੱਲ ਇਹ ਹੈ ਕਿ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਮੀਟਿੰਗ 'ਚ ਹਾਜ਼ਰ ਸੀ। ਸ਼੍ਰੀ ਕਾਂਟਕ ਸਿੰਘ ਸਾਹਿਬ ਕੋਲੇ ਜਿਹੜੀ ਰਿਪਰੈਜੈਂਟੇਸ਼ਨ ਗਈ ਸੀ ਉਦੇਤੇ ਅਮਲ ਕਰਦੇ ਆ ਪ੍ਰਧਾਨ ਸਾਹਿਬ ਉਹਦੀ ਕੋਖ ਕਰ ਰਿਹਾ ਜਿਹੜੀ ਰਿਪੋਰਟ ਸੀਗੀ ਕਾਲਪਤਿਕ ਸਾਹਿਬ ਨੂੰ ਸਬਮਿਟ ਕੀਤੀ ਗਈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਗੱਲ ਦੀ ਤਹਿ ਤੱਕ ਜਾ ਰਹੀ ਹੈ ਉਹਨਾਂ ਨੂੰ ਪਹਿਲਾਂ ਆਪਣਾ ਕਾਰਜ ਜੋ ਉਹਨਾਂ ਦੇ ਜम्मे ਲੱਗਿਆ ਉਹ ਕਰਦੇ ਆ ਸਾਡੇ ਸਾਰਿਆਂ ਦੇ ਮੰਨ ਦੇ ਵਿੱਚ ਜਹਦਰ ਕਾਮ ਕੀ ਹਿਸਾਬ ਦੇ ਨਾਲ ਜੋ ਕੁਝ ਹੋਇਆ ਬਹੁਤ ਵੱਡਾ ਇੱਕ ਦਰਦ ਹੈ ਉਹ ਉਸ ਸਮੇਂ ਦੀ ਉਸ ਦੁਕਾਨ ਦੇ ਵੇਲੇ ਦਾ ਇੱਕ ਬਹੁਤ ਵੱਡਾ ਦਰਦ ਹੈ ਇਸ ਕਰਕੇ ਉਹਨੂੰ ਸਾਰੇ ਅਸੀਂ ਗਿਫਤਾਂ ਨਾਲ ਲੈਣੇ ਆ ਸੋ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਉਹਨਾਂ ਨੇ ਟੌਪ ਦੇ ਵਕੀਲਾਂ ਦੇ ਨਾਲ ਜਿਹੜੀ ਆ ਇੱਕ ਇੱਕ ਤੱਤ ਜਿਹੜਾ ਰਿਪੋਰਟ ਨੂੰ ਖੋਖ ਕੇ ਉਹ ਫਿਰ ਜੋ ਵੀ ਉਹ ਫੈਸਲਾ ਅਗਲਾ ਲੈਂਦੇ ਆ ਅਸੀਂ ਦਿ ਲੋ ਜਿਹੜਿਆ ਉਹਦੇ ਨਾਲ ਅਸੀਂ ਚਾਹੁੰਦੇ ਆ ਕਿ ਭਾਵੇਂ ਦੇਰ ਨਾਲ ਹੀ ਇਨਸਾਫ ਹੋਵੇ ਇਨਸਾਫ ਹੋਣਾ ਚਾਹੀਦਾ ਇਸ ਕਰਕੇ ਉਹਦੇ ਤੇ ਸਾਰਿਆਂ ਦੀ ਇੱਕ ਰਾਏ ਆ ਸਾਰਿਆਂ ਦਾ ਪਰਿਵਾਰ ਦੇ ਨਾਲ ਵੀ ਹਮਦਰਦੀ ਆ ਉਸ ਦਰਦ ਨੂੰ ਵੀ ਸਾਰਾ ਪੰਜਾਬ ਸਮਝਦਾ ਹੈ ਇਸ ਕਰਕੇ ਸਾਰੀ ਸਿੱਖ ਕੌਮ ਸਮਝਦੀ ਹੈ ਜਦੋਂ ਲੋਕ ਨੂੰ ਲੈਂਗੁਏਜ ਗੱਲਬਾਤ ਸੁਣ ਰਹੀ ਹੈ ਕਿ ਕੀ ਸਟ੍ਰੈਟਜੀ ਹੈ ਪਾਰਟੀ ਦੀ ਸਰ ਜਿਸ ਦਿਨ ਦੇਖੋ ਗੱਲ ਇਹ ਕਿ ਸਾਡਾ ਅੱਜ ਦੀ ਡੇਟ ਤੇ ਵਿੱਚ ਭੋਜਨ ਸਮਾਜ ਪਾਰਟੀ ਦੇ ਨਾਲ ਸਾਡਾ ਬੜਾ ਅੱਛਾ ਰਿਸ਼ਤਾ ਸਮਝੌਤਾ ਸਾਡਾ ਉਹਨਾਂ ਨਾਲ ਚੱਲ ਰਿਹਾ ਐਲਾਈਅንስ ਇਸ ਕਰਕੇ ਉਹਨੂੰ ਅਸੀਂ ਸਟਰੈਂਥਨ ਦੋਨੇ ਪਾਰਟੀਆਂ ਕਰ ਰਹੇ ਹਾਂ ਜੋ ਅੱਜ ਦੀ ਡੇਟ ਹੈ ਉਹੀ ਕਹਿ ਕਮੈਂਟ ਕੀਤਾ ਜਾ ਸਕਦਾ ਬਾਕੀ ਕੱਲ ਨੂੰ ਕੀ ਹੋਏਗਾ ਜੇ ਤਾਂ ਕੋਈ ਡਵਲਪਮੈਂਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਉਹਦੇ ਤੇ ਕਮੈਂਟ ਕਰਨਾਂ ਔਕਾ ਡਾਕਰ ਸਾਹਿਬ ਇਹ ਕਿ ਅਕਾਦਮੀ ਦਾ ਫੋਕਸ ਕਿੰਨਾ ਕਰਨਾ ਹੈ ਪੰਜਾਬ ਦੇ ਅੱਛੀ ਗੱਲ ਹੈ ਦੇਖੋ ਜੀ ਡਾਕਰ ਸਾਹਿਬ ਵੀ ਜਿਹੜੇ ਹੈ ਬੀਜੇਪੀ ਦੇ ਪ੍ਰਧਾਨ ਹੋ ਕੇ ਸਾਡੇ ਸਟ੍ਰੈਂਥ ਨੂੰ ਹੁੰਦੀ ਗੱਲ ਕਰਦੇ ਤੇ ਉਹਨਾਂ ਦਾ ਧੰਵਾਦ ਅੱਛੀ ਗੱਲ ਚਲੋ ਜੋ ਹੋਏਗਾ ਜਦੋਂ ਸਮਾਂ ਆਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਾਲੇ ਤੇ ਸਬੰਧ ਲਈ ਗੱਲਬਾਤ ਹੋਈ ਹੈ ਜੀ ਹਾਂਜੀ ਇਹ ਚੀਜ਼ਾਂ ਨਾ ਤਾਂ ਮੈਂ ਇਹਦੇ ਤੇ ਕੋਈ ਕਮੈਂਟ ਕਰਦਾ ਹੁਣ ਨਾ ਕਰ ਸਕਦਾ ਕਿਉਂਕਿ ਨਾ ਮਾਤਰਾ ਦੇ ਇਸ ਕੰਮ ਵਾਸਤੇ ਇਸ ਕਰਕੇ ਜਦੋਂ ਕੋਈ ਫੈਸਲਾ ਹੋਇਆ ਤੁਹਾਡੇ ਸਭ ਨੂੰ ਆ ਜਾਣਾ ਤੁਹਾਡੇ ਤੋਂ ਕਹਿੰਦੇ ਪ੍ਰਗਨ ਸਰਦਾਰ ਜੀ ਸਹੀ ਕਹਿੰਦੇ ਜੀ ਕਿ ਜੋ ਕਾਲੇ ਨੰਬਰ ਦਿੱਤੇ ਗਾਣਾ ਉਹ ਸਿਰਫ ਫੋਰਮਿਕ ਹੁੰਦੀ ਹੈ ਇਹ ਠੀਕ ਹੈ ਗੱਲ ਉਹਨਾਂ ਦੀ ਅਸੀਂ ਵੀ ਮੰਨਦੇ ਆ ਇਸ ਲਾਇਸੈਂਸ ਨੇ ਬੜਾ ਇਤਿਹਾਸਿਕ ਰੋਲ ਪਲੇ ਕੀਤਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸਤਿਭਾਵਨਾ ਵਾਸਤੇ ਪੰਜਾਬ ਦੀ ਡਿਵਲਪਮੈਂਟ ਪਾਸ ਦੇ ਖਲਾਮ ਸਰ ਰੋਲ ਇਸ ਲਾਇਸੈਂਸ ਦਾ ਰਿਹਾ ਇਸ ਕਰਕੇ ਉਹਨਾਂ ਨੂੰ ਮੰਨਣ ਤੋਂ ਕੋਈ ਵੀ ਇਨਕਾਰੀ ਨਹੀਂ ਪਰ ਕੀ ਹੁੰਦਾ ਕੱਲ ਨੂੰ ਇਹ ਪੋਲਿਟੀਕਲ ਫੈਸਲੇ ਹੁੰਦੇ ਜਦੋਂ ਕੋਈ ਹੋਇਆ ਫਿਰ ਤੁਹਾਡਾ ਸੱਚ ਕਰਨ ਭਾਜੀ ਜੋਗੀ ਰਿੰਦ ਨੇ ਆਪਣੀ ਬਿਆਨ ਦਿੱਤੇ ਹੋ ਕਹਿੰਦੇ ਕਿ ਧਰਮ ਦਾ ਸਿਰਫ ਨਿੱਕੀ ਹੈ ਸਲਾਤ ਬਾਕੀ ਦਾ ਪੰਥ ਨੇ ਸੰਪਰਦਾਇ ਨੇ ਬਾਕੀ ਦੇਖੋ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ ਮੈਂ ਸਾਰੀ ਉਹਨਾਂ ਦੀ ਗੱਲ ਨੂੰ ਸਮਝ ਨਹੀਂ ਲੱਗਾ ਇਸ ਕਰਕੇ ਉਹਨੇ ਦੇਰ ਤੱਕ ਕਮੈਂਟ ਕਰਨਾ ਜਿਹੜਾ ਉਹ ਔਕਾਤ ਕਿ ਕਿਹੜੀ ਗੱਲ ਕਹੀ ਹੈ ਕਿਸ ਸੰਦਰਭ ਚ ਕਹੀ ਹੈ ਕੋਈ ਆਪਣਾ ਜਿੰਨੀ ਦੇਰ ਤੱਕ ਡੈਪਥ ਤੱਕ ਤੁਸੀਂ ਚੀਜ਼ ਨੂੰ ਸਮਝਣਾ ਲਓ ਉਹਨੇ ਦੇਰ ਤੱਕ ਉਹ ਤੇ ਕਮੈਂਟ ਨਹੀਂ ਕਰਦਾ ਬਾਕੀ ਧਰਮ ਦੇਸ਼ ਦੇ ਵਿੱਚ ਸਾਰੇ ਇੰਡੀਪੈਂਡੈਂਟ ਨੇ ਸੰਵਿਧਾਨ ਦੇ ਵਿੱਚ ਰੈਕਗਨਿਸ਼ਨ ਹੈ ਸਾਰਿਆਂ ਨੂੰ ਇਸ ਕਰਕੇ ਕੋਈ ਨਵੇਂ ਸਾਰੇ ਤੋਂ ਪਰਿਭਾਸ਼ਿਤ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ ਕਿ ਉਹ ਤੇ ਇਸ ਦਾ ਸਾਡਾ ਸੰਵਿਧਾਨ ਜਿਹੜੇ ਵੱਖ-ਵੱਖ ਧਰਮ ਨੇ ਉਹਨਾਂ ਨੂੰ ਰੈਕੋਗਨਾਈਜ਼ ਕਰਦਾ ਪ੍ਰਾਪਰ ਸਿਸਟਮ ਹੈ ਇੱਕ ਇੱਕ ਕਰਕੇ ਜਦੋਂ ਉੱਥੇ ਰੈਕੋਗਨਾਈਜ਼ ਨੇ ਬਾਕੀ ਇੰਡੀਵਿਜੂਅਲ ਆਪਣੇ ਕਿਸੇ ਤੇ ਕੀ ਵਿਚਾਰ ਹੋ ਸਕਦੇ ਉਹ ਕਿਸੇ ਦੇ ਆਪਣੇ ਵਿਚਾਰ ਸਰ ਪੰਜਾਬ ਪਛਾਓ ਵਿੱਚ ਯਾਤਰਾ ਸ਼ੁਰੂ ਕਰ ਰਹੇ ਹਾਂ ਇਹਦੇ ਬਾਰੇ ਤੁਹਾਨੂੰ ਜਿਆਦਾ ਵਿਸਥਾਰਕਾ ਨਹੀਂ ਰੈਲੀਆਂ ਨਹੀਂ ਰੈਲੀਆਂ ਤੋਂ ਹਟ ਕੇ ਕਰਾਂਗੇ ਕਿਉਂਕਿ ਵੱਡਾ ਕਾਫਲਾ ਲੈ ਕੇ ਤੇ ਆਪ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਧਾਨ ਸਾਹਿਬ ਜਾਣਗੇ ਕੁਸ਼ਤਮਤ ਜਿਹੜੇ ਹੈ ਜੇ ਨਾਲ ਥੋੜਾ ਥੋੜਾ ਸਮਾਂ ਹੋ ਸਕਿਆ ਉਹ ਸਬੋਧਨ ਵੀ ਕਰਨਗੇ ਜਿਸ ਤਰ੍ਹਾਂ ਰੋਡ ਸ਼ੋ ਹੁੰਦਾ ਉਸ ਤਰੀਕੇ ਦੇ ਨਾਲ ਆਪ ਪੰਡਾਂ ਦੇ ਵਿੱਚ ਘੁੰਮ ਕੇ ਜਿਹੜਾ ਉਹ ਟੂਰ ਕਰਨਗੇ ਅਸੈਂਬਲੀ ਪ੍ਰੋਸੈਸ ਦਾ ਥੈਂਕ ਯੂ ਜੀ ਮੇਰਬਾਨੀ